ਅਨਾਜ ਮੰਡੀ Fazilka 'ਚ ਬਾਸਮਤੀ ਝੋਨੇ ਦੀ ਫਸਲ ਲੈ ਕੇ ਆਏ ਕਿਸਾਨਾਂ ਦੀ ਫਸਲ ਨਾ ਵਿਕਣ ਕਾਰਨ ਉਹ ਕਈ-ਕਈ ਦਿਨ ਮੰਡੀ ਵਿੱਚ ਗੁਜ਼ਾਰਨ ਲਈ ਮਜਬੂਰ ਹੋ ਰਹੇ ਹਨ। ਕੁਝ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਮੰਡੀ ਵਿੱਚ ਆਏ ਹੋਇਆਂ ਪੰਦਰਾਂ ਤੋਂ ਵੀਹ ਦਿਨ ਦਾ ਸਮਾਂ ਹੋ ਚੁੱਕਿਆ ਹੈ, ਪਰ ਉਹਨਾਂ ਦੇ ਬਾਸਮਤੀ ਝੋਨੇ ਦੀ ਫਸਲ ਦੀ ਖਰੀਦ ਨਹੀਂ ਕੀਤੀ ਜਾ ਰਹੀ। ਝੋਨੇ ਦੀ ਖਰੀਦ ਨਾ ਹੋਣ ਕਾਰਨ ਉਹ ਕਣਕ ਦੀ ਬਿਜਾਈ ਸਮੇਤ ਆਪਣੇ ਸਾਰੇ ਕੰਮਕਾਰ ਛੱਡ ਕੇ ਮੰਡੀ ਵਿੱਚ ਦਿਨ ਰਾਤ ਗੁਜ਼ਾਰ ਰਹੇ ਹਨ, ਜਿਸ ਕਾਰਨ ਉਹਨਾਂ ਨੂੰ ਕਾਫੀ ਪਰੇਸ਼ਾਨੀ ਉਠਾਉਣੀ ਪੈ ਰਹੀ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਦੇ ਬਾਸਮਤੀ ਝੋਨੇ ਦੀ ਸਹੀ ਕੀਮਤ ਤੇ ਖਰੀਦ ਕੀਤੀ ਜਾਵੇ, ਤਾਂ ਜੋ ਉਹ ਝੋਨਾ ਵੇਚ ਕੇ ਘਰ ਜਾ ਸਕਣ ਅਤੇ ਆਪਣੀ ਕਣਕ ਦੀ ਬਿਜਾਈ ਸਮੇਂ ਸਿਰ ਕਰ ਸਕਣ। ਉਧਰ ਮਾਰਕੀਟ ਕਮੇਟੀ ਦਫ਼ਤਰ Fazilka ਦੇ ਸੰਬੰਧਿਤ ਅਧਿਕਾਰੀਆਂ ਦਾ ਕਹਿਣਾ ਹੈ ਕਿ ਅਨਾਜ ਮੰਡੀ Fazilka ਵਿੱਚ ਝੋਨੇ ਦੀ ਖਰੀਦ ਲਗਾਤਾਰ ਜਾਰੀ ਹੈ। ਉਹਨਾਂ ਕਿਹਾ ਕਿ ਕਿਸੇ ਵੀ ਕਿਸਾਨ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ।
ਜੀ, ਅਸੀਂ ਇਹ ਕਹਿੰਦੇ ਆ ਵੀ ਅੱਜ ਸਾਨੂੰ ਪੰਦਰਾਂ ਪੰਦਰਾਂ ਦਿਨ ਹੋ ਗਏ ਇੱਥੇ ਬੈਠੇ ਆ ਤੇ ਬੋਲੀ ਵੀ ਨਹੀਂ ਆਉਂਦੀ। ਇੱਕ ਦੋ ਜਣੇ ਆਉਂਦੇ ਆ ਜੀ, ਰੇਟ ਲਗਾ ਕੇ ਜਾਂਦੇ ਆ, ਸਾਡੇ ਕੋਲ ਪੁੱਛਿਆ ਵੀ ਨਹੀਂ ਜਾਂਦਾ। ਤੇ ਇਹ ਆੜ੍ਹਤੀ ਔਰ ਜਿਹੜੇ ਆਪਣੇ ਇਹ ਸ਼ੈਲਰਾਂ ਵਾਲੇ ਸਾਰੀ ਮਿਲੀ ਭੁਗਤ ਹੈਗੀ ਏ ਤੇ ਇੱਕ ਰੇਟ ਹੀ ਹੈ। ਗਿਆਰਾਂ ਇੱਕੀ ਦਾ ਵੀ ਇੱਕ ਰੇਟ ਹੈ, ਸਤਾਰਾਂ ਅਠਾਰਾਂ ਜਿਹੜੇ ਅਲੱਗ-ਅਲੱਗ ਹੈਗੇ ਆ ਝੋਨੇ, ਉਹਨਾਂ ਦਾ ਇੱਕ ਇੱਕ ਰੇਟ ਹੀ ਰੱਖਿਆ ਹੋਇਆ ਹੈ। ਇੱਕ ਘਾਟੇ ਤੇ ਰੇਟ ਹੈ ਤੇ ਇੱਕ ਵਾਧੇ ਤੇ ਹੈ, ਬਸ ਦੋ ਰੇਟ ਹੀ ਚੱਲਦੇ ਪਏ ਆ। ਜਿਵੇਂ ਜਿਸ ਤਰ੍ਹਾਂ ਗਿਆਰਾਂ ਇੱਕੀ ਬਾਸਮਤੀ ਉਹ ਅਠੱਤੀ ਸੈਂਤੀ, ਸਾਢੇ ਅਠੱਤੀ ਸੈਂਤੀ ਸੌ ਇੱਥੇ ਲਈ ਜਾਂਦੇ ਆ। ਤੇ ਸਾਡੀ ਇਹ ਹੈ ਜੀ ਵੀ ਇਹ ਜਿਹੜਾ ਮਿਲੀ ਭੁਗਤ ਹੈਗੀ, ਇਹਨੂੰ ਖਤਮ ਕੀਤਾ ਜਾਵੇ ਤੇ ਸਾਡੇ ਜਿਹੜੇ ਆਹ ਰੁਲਦੇ ਪਿਆ ਝੋਨੇ, ਇਹਨਾਂ ਦਾ ਕੁਛ ਨਾ ਕੁਛ ਵੇਖਿਆ ਜਾਵੇ। ਬਹੁਤ ਸਾਰੇ ਕਿਸਾਨ ਹੈਗੇ ਆ ਜਿਨ੍ਹਾਂ ਦੇ ਹਾਲੇ ਤੱਕ ਪਰਾਲੀ ਖੇਤਾਂ ਦੇ ਵਿੱਚ ਪਈ ਆ, ਇੱਥੇ ਰੁਲੀ ਜਾਂਦੇ ਆ। ਕੰਮ ਕੋਈ ਹੋ ਨਹੀਂ ਰਿਹਾ, ਕੋਈ ਕਣਕ ਦੀ ਬਿਜਾਈ ਨਹੀਂ ਹੋ ਰਹੀ, ਇੱਥੇ ਦੇ ਇੱਥੇ ਹੀ ਕੰਮ ਪਏ ਆ। ਤੇ ਇੱਥੇ ਆਦੇ ਖਰਚੇ ਅੱਗੇ ਛੇ ਮਹੀਨੇ ਮਿਹਨਤ ਕੀਤੀ ਏ, ਹੁਣ ਇੱਥੇ ਪੰਦਰਾਂ ਪੰਦਰਾਂ ਦਿਨ, ਕਿਸੇ ਨੂੰ ਮਹੀਨਾ ਮਹੀਨਾ ਦਿਨ ਹੋ ਗਿਆ ਵੀ ਪੂਰਾ ਮਹੀਨਾ ਇੱਕ ਹੋ ਗਿਆ ਬੈਠੇ ਆ। ਇਹ ਕੰਮ ਸਾਰੇ ਖਰੀਚੇ ਜਾਂਦੇ ਆ, ਖੇਤ ਦੇ ਵੀ ਤੇ ਇੱਥੋਂ ਦੇ ਵੀ, ਤੇ ਪੂਰੇ ਭਾਅ ਵੀ ਨਹੀਂ ਮਿਲਦਾ ਪਿਆ ਕਿਸਾਨਾਂ ਨੂੰ। ਅੰਦਰ ਖਾਤੇ ਬੋਲੀ ਲੱਗਦੀ ਪਈ ਏ, ਇੱਕ ਜਣੇ ਦੋ ਜਣੇ ਆਂਦੇ ਆ, ਹਾਂ ਵੀ ਵੇਖਦੇ ਆ, ਹਾਂ ਇੰਨਾ ਰੇਟ ਹੈ ਜੀ, ਆਹ ਲਾਣੇ ਆ, ਲਾ ਕੇ ਚਲੇ ਜਾਂਦੇ ਆ। ਮਿਲੀ ਭੁਗਤ ਸਾਰੇ ਜਿਹੜੇ ਆਪਣੇ ਸ਼ੈਲਰਾਂ ਵਾਲੇ ਸਾਰਿਆਂ ਦੀ ਮੀਟਿੰਗ ਹੋ ਰੱਖੀ ਏ ਤੇ ਆਪਣੇ ਜਿਹੜੇ ਆੜ੍ਹਤੀ ਹੈਗੀ ਆ, ਉਹਨਾਂ ਦੇ ਵਿੱਚ ਹੈ ਮਿਲੀ ਭੁਗਤ। ਅਸੀਂ ਇਹ ਮੰਗ ਕਰਨਾ ਚਾਹੁੰਦੇ ਆ ਵੀ ਜਿਹੜਾ ਕਿਸਾਨਾਂ ਦਾ ਨਾ ਵੀ ਕਿਸਾਨ ਨੂੰ ਅੰਨਦਾਤਾ ਮੰਨਿਆ ਜਾਂਦਾ ਹੈ।
ਮਾਲ ਵਿਕਦਾ ਨਹੀਂ,
ਕਿਸਾਨ ਤੇ ਜਿਹੜੇ ਆਪਣੇ
ਮਾਲ ਵਿਕਦਾ ਨਹੀਂ।
ਇਹਨਾਂ ਕਿਸਾਨਾਂ ਵਾਸਤੇ ਹੀ ਵੀ ਸਾਰੇ ਜਨਤਾ ਜਿੰਨੀ ਵੀ ਹੈਗੀ ਹੈ, ਆਪਣਾ ਪਬਲਿਕ ਹੈਗੀ ਹੈ, ਉਹਨਾਂ ਵਾਸਤੇ ਕਿਸਾਨ ਹੀ ਹੈ। ਜੇ ਕਿਸਾਨ ਫਸਲ ਨਾ ਉਗਾਵੇ ਤੇ ਇਹਨਾਂ ਨੂੰ ਕਿੱਥੋਂ ਫਸਲ ਮਿਲੇਗੀ? ਜਿੰਨੇ ਮਜ਼ਦੂਰ ਵੀ ਹੈਗੇ ਆ, ਜੋ ਵੀ ਹੈਗੇ ਆ, ਸਾਰੇ ਕਿਸਾਨਾਂ ਕੋਲੋਂ ਹੀ ਲੈਂਦੇ ਆ, ਜੋ ਵੀ ਹੱਕ ਨਾਲ ਦਾ ਹੁੰਦਾ ਹੈ। ਕੋਈ ਮਿਹਨਤ ਕਰਦਾ ਕਿਸ ਤਰ੍ਹਾਂ ਦੀ, ਕੋਈ ਕਿਸ ਤਰ੍ਹਾਂ ਦੀ ਕਰਦਾ ਹੈ। ਤੇ ਇਹ ਅਸੀਂ ਕਹਿੰਦੇ ਆ ਵੀ ਕਿਸਾਨਾਂ ਨੂੰ ਪੂਰਾ ਹੱਕ ਦਿੱਤਾ ਜਾਵੇ। ਜੋ ਬੋਲੀਆਂ ਵਿੱਚ ਕਿਸੇ ਨੂੰ ਫੋਨ ਕਰਤਾ, ਕੋਈ ਕਿਸੇ ਨੂੰ ਕਰਤਾ, ਇੱਕ ਦੋ ਜਣੇ ਆਂਦੇ ਆ, ਉਹ ਬੋਲ ਪੂਲ ਹੋਈ ਹੋਈ ਹੈ ਪੂਰੀ ਮੰਡੀ। Fazilka ਤਾਂ ਬਹੁਤ ਹੀ ਭ੍ਰਿਸ਼ਟਾਚਾਰ ਚੱਲ ਰਿਹਾ ਹੈ, ਬੁਰਾ ਹਾਲ ਹੈ। ਹੁਣ ਤੁਸੀਂ ਵੀ ਆਪਣੇ ਐਮਐਲਏ ਹੈਗੇ ਆ, ਇਹ ਕਮੇਟੀ ਦੇ ਪ੍ਰਧਾਨ ਹੈਗੇ ਆ, ਕੁਛ ਨਹੀਂ ਜੀ ਕਰਦੇ। ਉਹਨਾਂ ਪੁੱਛਿਆ ਹੀ ਨਹੀਂ ਕਿਸਾਨਾਂ ਨੂੰ ਆ ਕੇ ਵੀ ਕੀ ਤੁਹਾਨੂੰ ਮੁਸ਼ਕਲਾਂ ਹੈਗੀਆਂ ਨੇ, ਕੀ ਨਹੀਂ। ਇਹ ਮੰਗ ਹੈ ਸਰਕਾਰ ਕੋਲ ਇਹ ਕਰਨੇ ਆ ਵੀ ਇਹ ਮਿਲੀ ਭੁਗਤ ਨੂੰ ਤੋੜਿਆ ਜਾਵੇ ਤੇ ਕਿਸਾਨਾਂ ਨੂੰ ਸਹੀ ਰੇਟ ਮਿਲਿਆ ਜਾਵੇ ਤੇ ਆ ਜਿਹੜੀ ਆਪਣੀ ਲਿਫਟਿੰਗ ਹੈਗੀ ਹੈ ਪੂਰੇ ਜੋਰਾਂ ਸ਼ੋਰਾਂ 'ਤੇ ਚੱਲੇ ਤੇ ਜਿਹੜੇ ਮੁਸ਼ਕਲਾਂ ਆ ਰਹੀਆਂ ਨੇ ਉਹ ਉਹਨਾਂ ਦਾ ਹੱਲ ਕੀਤਾ ਜਾਵੇ, ਝੋਨਾ ਵੀ ਸਹੀ ਰੇਟ ਵੇਚਿਆ ਜਾਵੇ ਜੀ।
ਸਾਨੂੰ ਅੱਜ ਤਕਰੀਬਨ ਵੀਹ ਦਿਨ ਹੋ ਚੱਲੇ ਆ ਤੇ ਕਾਰਨ ਇਹ ਹੈ ਕਿ ਸ਼ੁਰੂ ਤੋਂ ਜਿਵੇਂ ਵਾਢੀਆਂ ਦਾ ਸਾਰਾ ਟਾਈਮ ਇਕੱਠਾ ਹੋ ਗਿਆ, ਇਕੱਠੇ ਕਾਰਨ ਜਿਹੜਾ ਕਿ ਸਾਨੂੰ ਭੱਜ ਦਰੁੱਕ ਦੇ ਵਿੱਚ ਕੰਬਾਈਨ ਨਾ ਮਿਲਣ ਕਾਰਨ ਸਾਨੂੰ ਸਵੇਰੇ ਸਵੇਰੇ ਝੋਨਾ ਵਟਾਉਣਾ ਪੈ ਗਿਆ। ਸਵੇਰੇ ਦੇ ਕਾਰਨ ਕੀ ਹੋਇਆ ਕਿ ਅਸੀਂ ਮੰਡੀ 'ਚ ਲਿਆ ਕੇ ਸੱਟਿਆ ਤੇ ਸੱਟਣ ਤੋਂ ਬਾਅਦ ਕੀ ਹੋਇਆ ਵੀ ਕਹਿੰਦੇ ਇਹ ਝੋਨਾ ਗਿੱਲਾ ਹੈ। ਇਸ ਟਾਈਮ ਅਸੀਂ ਝੋਨਾ ਪੂਰਾ ਸੁਕਾ ਚੁੱਕੇ ਹਾਂ। ਵੀਹ ਦਿਨਾਂ ਬਾਅਦ ਤੁਹਾਨੂੰ ਪਤਾ ਹੀ ਹੈ ਵੀ ਝੋਨੇ ਦੀ ਹਾਲਤ ਕੀ ਹੋ ਜਾਂਦੀ ਹੈ। ਅੱਜ ਉਸ ਦਾ ਕੋਈ ਮੁੱਠ ਭਰਦਾ ਉਹਦੇ ਵਿੱਚ ਝੋਨੇ ਦੀ ਤੇ ਕਹਿੰਦਾ ਵੀ ਇਹ ਝੋਨਾ ਤਾਂ ਨਹੀਂ। ਬਾਊ ਜੀ, ਕੋਈ ਸਾਨੂੰ ਵਪਾਰੀ ਨਹੀਂ, ਜਿਹੜੀ ਚੰਗੀ ਢੇਰੀ ਆਉਂਦੀ ਉਹਨੂੰ ਖਰੀਦ ਲੈਂਦੇ ਨੇ ਤੇ ਜਿਹੜੀ ਥੋੜੀ ਜੀ ਵਿਚਾਰੀ ਮਾੜੀ ਢੇਰੀ ਹੈਗੀ ਹੈ ਕਿਸੇ ਗਰੀਬ ਸ਼ਰੀਫ ਦੀ, ਉਹਦੇ ਕੋਈ ਨੇੜੇ ਨਹੀਂ ਜਾਂਦਾ। ਜਿੰਨਾ ਕੋਈ ਰੇਟ ਨਹੀਂ ਲਾਇਆ ਜਾ ਰਿਹਾ, ਕੋਈ ਕੁਛ ਨਹੀਂ। ਝੋਨੇ 'ਚ ਕਮੀ ਬਾਊ ਜੀ ਨਾਨੂੰ ਪਤਾ ਸਾਡੇ ਬਣ ਤਾਂ ਸੋਨਾ ਹੈ। ਹੁਣ ਉਹ ਸਾਡੇ ਨੂੰ ਮਿੱਟੀ ਕਵਣ ਤਾਂ ਅਸੀਂ ਹੁਣ ਮਿੱਟੀ ਥੋੜਾ ਮੰਨ ਲਵਾਂਗੇ। ਅਸੀਂ ਆਂਦੇ ਵੀ ਸਾਡਾ ਜਿਹੜਾ ਮਿਹਨਤ ਹੈਗੀ ਸਾਨੂੰ ਮਿਹਨਤ ਦੇ ਤੌਰ ਤੇ ਦਿੱਤੇ ਜਾਵਣ, ਸਾਨੂੰ ਖਰੀਦਾ ਜਾਵੇ। ਜਿਹੜਾ ਹੁਣ ਪੱਚੀ ਵੀਹ ਦਿਨਾਂ ਤੋਂ ਬਾਅਦ ਮੇਰੀ ਮਜ਼ਦੂਰੀ ਲਾਓ ਖਾਂ, ਵੀਹ ਦਿਨਾਂ ਤੋਂ ਬਾਅਦ ਹਿਸਾਬ ਲਾ ਲਓ ਵੀ ਚਾਰ ਸੌ ਵੀ ਦਿਹਾੜੀ ਕੀਤੀ ਜਾਵੇ ਤੇ ਕਿੰਨਾ ਪੈਸਾ ਹੋ ਗਿਆ ਹੈਂ। ਮੈਂ ਅੱਜ ਝੋਨੇ ਉੱਤੇ ਬੈਠਾ, ਮੇਰੇ ਬੱਚੇ ਨੇ ਘਰੇ, ਉਹ ਵਿਚਾਰੇ ਇੰਤਜ਼ਾਰ ਕਰ ਰਹੇ ਨੇ ਵੀ ਅੱਜ ਵਿਕਦਾ ਕੱਲ੍ਹ ਵਿਕਦਾ। ਘਰ ਦਾ ਘਰ ਦਾ ਗੁਜ਼ਾਰਾ ਤੇ ਫਸਲ ਤੇ ਹੀ ਹੈ, ਤੇ ਫਸਲ ਨਾ ਵਿਕੀ ਤਾਂ ਫਿਰ ਤਾਂ ਤੁਹਾਨੂੰ ਪਤਾ ਹੀ ਹੈ। ਕਣਕ ਦੀ ਬਿਜਾਈ ਬਾਊ ਜੀ ਘਰੇ ਜਾਵਾਂਗੇ ਤੇ ਕਣਕ ਬੀਜਾਂਗੇ। ਇੱਕ ਪਰਾਲੀ ਜਿਹੜੀ ਹੈਗੀ ਪੱਚੀ ਦਿਨ ਉਹਨੂੰ ਪੈ ਜਾਣ ਬਾਹਰ ਕੱਢਦਿਆਂ ਕੱਢਦਿਆਂ। ਹੂੰ ਜ਼ਿਮੀਂਦਾਰ ਦੀ ਤਾਂ ਵਿਚਾਰੇ ਦੀ ਛੁੱਟੀ ਹੈ। ਜਿਹੜਾ ਵਿਚਾਰਾ ਪਰਾਲੀ ਨੂੰ ਵੀ ਅੱਗ ਲਾਉਂਦਾ ਉਹਨੂੰ ਵੀ ਟੰਬ ਮਾਰਦੇ ਨੇ, ਤਾਂ ਅੱਜ ਕੱਲ੍ਹ ਕੌਣ ਟੰਬ ਚੱਲਦਾ ਹੈ? ਉਹ ਤਾਂ ਬਾਹਰ ਕੱਢੀ ਠੀਕ ਹੈ। ਅਸੀਂ ਤਾਂ ਬਾਹਰ ਕੱਢਣ ਦੇ ਵਿੱਚ ਹੈਗੇ ਵੀ ਬਾਹਰ ਕੱਢਾਂਗੇ ਤਾਂ ਹੀ ਬਸ ਕੰਮ ਚੱਲੂਗਾ।
ਪਰ ਇੱਥੋਂ ਇੱਥੋਂ ਵਿਹਲੇ ਹੋ ਗਏ ਤਾਂ ਤਾਂ ਹੀ ਕੰਮ ਕਰ।
ਜੇ ਕੋਈ ਪਤਾ ਨਹੀਂ ਜੀ ਵੀਹ ਦਿਨ ਪੈ ਗਏ, ਵੀਹ ਦਿਨ ਹੋਰ ਵੀ ਪੈ ਸਕਦੇ। ਅਸੀਂ ਮੰਗ ਇਹੀ ਕਰਨਾ ਚਾਹੁੰਦੇ ਵੀ ਸਾਡੀ ਕੀਮਤ ਜਿਹੜੀ ਹੈਗੀ ਹੈ ਉਹ ਸਾਨੂੰ ਦਿੱਤੀ ਜਾਵੇ, ਤੁਹਾਨੂੰ ਜਲਦੀ ਤੋਂ ਜਲਦੀ ਖਰੀਦਾ ਜਾਵੇ। ਅਸੀਂ ਮੰਗ ਇਹ ਕਰਨਾ ਚਾਹੁੰਦੇ ਵੀ ਕਿਸੇ ਜ਼ਿਮੀਂਦਾਰ ਦੀ ਕਿੰਨੀ ਮਰਜ਼ੀ ਦਬੀ ਹੋਈ ਢੇਰੀ ਹੈ, ਭਾਵੇਂ ਉਹ ਕਿਵੇਂ, ਉਹਨੂੰ ਜਲਦ ਤੋਂ ਜਲਦ ਖਰੀਦਾ ਜਾਵੇ ਤਾਂ ਉਹ ਜ਼ਿਮੀਂਦਾਰ ਨੂੰ ਵਿਹਲਾ ਕੀਤਾ ਜਾਵੇ।
ਮੰਡੀ ਦੇ ਹਾਲਾਤ ਬਹੁਤ ਮਾੜੇ ਨੇ ਜੀ। ਹਾਂਜੀ ਨਾ, ਪੰਜ ਪੰਜ ਦਿਨ ਹੋ ਗਏ ਆਂਦੇ ਨੇ, ਵੇਖ ਕੇ ਚਲੇ ਜਾਂਦੇ ਨੇ। ਉਹ ਸਤਾਰਾਂ ਅਠਾਰਾਂ ਦਾ ਰੇਟ ਹੋਣਾ ਹੈਗਾ ਪੈਂਤੀ ਸੌ ਰੁਪਈਆ, ਇਕੱਤੀ ਸੌ ਲਾ ਕੇ ਚਲੇ ਜਾਂਦੇ ਨੇ। ਬਾਸਮਤੀ ਲੈਂਦੇ ਹੀ ਨਹੀਂ ਨਾ, ਕੋਈ ਖਰੀਦ ਨਹੀਂ, ਕਹਿੰਦੇ ਬਾਸਮਤੀ ਲੈਣਾ ਹੀ ਨਹੀਂ।
ਕੋਈ ਖਰੀਦ
ਆ ਤੁਹਾਡੇ ਸਾਹਮਣੇ ਹੀ ਹੈ, ਸਾਰੇ ਬ- ਬੈਠੇ ਨੇ ਸੱਤ ਸੱਤ ਅੱਠ ਅੱਠ ਦਿਨ ਆ ਸੜਕਾਂ ਦੇ ਉੱਤੇ ਪਈ ਏ ਬਸ। ਕਈ ਪੰਦਰਾਂ ਦਿਨ ਹੋ ਗਏ ਕਈਆਂ ਨੂੰ, ਸੱਤ ਸੱਤ ਅੱਠ ਅੱਠ ਦਿਨ ਹੋ ਗਏ ਕਈਆਂ ਨੂੰ, ਵੀਹ ਦਿਨ ਵੀ ਹੋ ਗਏ ਨੇ। ਸ਼ੈਲਰ ਮਾਲਕ ਵੀ ਤੇ ਸਾਰੇ ਮਿਲੀ ਭੁਗਤ ਹੈਗੀ ਆ, ਬਸ ਜੱਫੀਆਂ ਪਾ ਕੇ ਲੈ ਜਾਂਦੇ ਨੇ ਅੰਦਰ ਤੇ ਆਪਦਾ ਸੈਂਟਲਮੈਂਟਲ ਕਰ ਲੈਂਦੇ ਨੇ। ਕੋਈ ਬੋਲੀ ਖੁੱਲੀ ਨਹੀਂ ਹੈਗੀ। ਕੀ ਮੰਗ ਕਰਨਾ ਚਾਹੁੰਦੇ ਆ? ਸੜਕਾਂ ਤੇ ਸਾਡਾ ਪਿਆ ਮਾਲ ਸਾਡਾ ਸਹੀ ਰੇਟ ਨਾਲ ਵਿਕੇ, ਜੋ ਮਾਰਕੀਟ ਦਾ ਰੇਟ ਹੈਗਾ ਉਹ ਤਾਂ ਸਾਨੂੰ ਦਿੱਤਾ ਜਾਵੇ ਨਾ। ਇਹ ਥੋੜਾ ਹੁਣ ਸਤਾਰਾਂ ਅਠਾਰਾਂ ਦਾ ਪੈਂਤੀ ਸੌ ਰੇਟ ਹੈਗਾ, ਇਕੱਤੀ ਸੌ ਲਾ ਕੇ ਭੱਜਦੇ, ਇਕੱਤੀ ਸੌ ਤੋਂ ਉੱਤੇ ਲੈਂਦੇ ਹੀ ਨਹੀਂ। ਝੋਨੇ ਦਾ ਨੁਕਸਾਨ ਤਾਂ ਹੋ ਰਿਹਾ, ਸੜਕਾਂ ਦੇ ਉੱਤੇ ਪਿਆ, ਕੋਈ ਐਂ ਖਿੱਚਦਾ, ਕੋਈ ਐਂ ਖਿੱਚਦਾ। ਕਣਕਾਂ ਬੀਜਣ ਵਾਲੀਆਂ ਪਈਆਂ ਨੇ, ਇੱਕ ਇੱਕ ਬੰਦਾ ਇੱਥੇ ਬਣੀ ਕੇ ਬੈਠਾ, ਕੰਮ ਕੋਈ ਹੋ ਨਹੀਂ ਰਿਹਾ।
ਇਹ ਜਿਹੜੇ ਸ਼ੈਲਰਾਂ ਵਾਲੇ ਨਾ ਲੁੱਟ ਮਾਰੀ ਖੜੇ ਨੇ, ਇੱਕ ਤਾਂ ਨਾ ਜ਼ਿਮੀਦਾਰ ਦਾ ਝੋਨਾ ਖਰੀਦਦੇ ਨੇ ਪੂਰਾ ਤੇ ਕਾਲੇ ਝੋਨੇ ਹੋ ਜਾਂਦੇ ਨੂੰ, ਨਾ ਲਿਫਟਨ ਕਰਾ ਦੇ ਨੂੰ। ਹਾਂ, ਤੇ ਸਾਰੇ ਕੋਈ ਲੁੱਟ ਬਾਜ਼ਾਰ ਕੀਤੀ ਗਏ ਸਰ। ਇਹਨੂੰ ਤਾਂ ਪੰਦਰਾਂ ਦੇ ਹੋ ਗਏ ਪਏ ਨੂੰ, ਨਾ ਕੋਈ ਖਰੀਦਣ ਨੂੰ ਨਹੀਂ ਆਇਆ। ਆ ਪਿਆ ਮੁੱਛਲ ਪਿਆ ਨਾਲੇ।
ਅੱਛਾ, ਉਹ ਵੀ ਨਹੀਂ ਵਿਕ ਰਿਹਾ?
ਨਹੀਂ ਵੇਖ ਰਿਹਾ ਜੀ। ਫਸਲ ਹੋਣਾ ਹੁਣ ਬੀਜਾਂ ਦੇ ਕਣਕਾਂ ਲਈ ਸੜਕਾਂ ਦੇ ਉੱਤੇ ਸਾਰਾ ਮਾਲ ਪਿਆ ਹੈ। ਮੰਗੇ ਨੇ ਇੱਕ ਤਾਂ ਰੇਟ ਵਧਾਵਣ, ਇੱਕ ਚੱਕਣ ਬੋਰੀਆਂ।
ਜਿਹੜਾ ਜਿਹੜਾ ਪੂਲ ਕੀਤਾ ਹੋਇਆ ਹੈ
ਠੀਕ ਹੈ।
ਫੂਲ ਕੀਤਾ ਹੋਇਆ ਨੇ।
ਰੇਟ ਕੀ ਰੱਖਿਆ ਹੈ ਪੂਲ ਕਰਕੇ?
ਔਰ
ਰੇਟ ਨੇ ਵਧਾਏ ਕੀਤਾ ਹੀ ਕੋਈ ਨਹੀਂ ਹਾਲੀ, ਐਵੇਂ ਚੋਰੀ
ਅੱਛਾ,
ਅਠੱਤੀ ਸੈਂਟ।
ਮਾਲ ਲਈ ਜਾਂਦੇ ਨੇ ਸਾਰਾ। ਚੋਰ ਬਾਜ਼ਾਰ ਸਾਰੇ ਹੈਗੇ ਨੂੰ, ਇਹ ਸ਼ੈਲਰਾਂ ਵਾਲੇ ਵੀ ਸਾਰੇ ਕੋਈ ਹੈਗੇ ਨੂੰ, ਤੇ ਅੰਦਰ ਖਾਤੇ ਲੈ ਰਹੇ ਨੇ ਜੀ।
ਅੱਛਾ, ਖੁੱਲੀ ਬੋਲੀ ਵੀ ਨਹੀਂ ਲਗਾਈ ਜਾ ਰਹੀ।
ਨਾ ਨਾ, ਖੁੱਲੀ ਬੋਲੀ ਨਹੀਂ ਦਿੰਦੇ, ਖੁੱਲੀ ਬੋਲੀ ਹੋਣੀ ਚਾਹੀਦੀ।
ਮੰਡੀ ਦੇ ਵਿੱਚ ਸਰ ਵੈਸੇ ਤਾਂ ਰੈਗੂਲਰ ਬੋਲੀ ਹੋ ਰਹੀ ਹੈ ਜੀ ਸਾਡੇ। ਅੱਜ ਵੀ ਸਾਡੇ ਕੋਲ ਪਰਮਲ ਦੀ ਪਰਚੇਜ ਵੀ ਹੋਰ ਚੱਲ ਰਹੀ ਹੈ ਹਾਲੇ ਜੀ, ਬਾਸਮਤੀ ਪਰਚੇਜ ਵੀ ਦੇ ਦੇ ਵੀਹ ਤੋਂ ਪੱਚੀ ਹਜ਼ਾਰ ਕੁਇੰਟਲ, ਜਿਹਦੇ ਪਿਛਲੇ ਦੋ ਤਿੰਨ ਦਿਨਾਂ ਤੋਂ ਵੀਹ ਤੋਂ ਪੱਚੀ ਹਜ਼ਾਰ ਕੁਇੰਟਲ ਦੀ ਐਵਰੇਜ ਹੈ। ਇਸ ਤੋਂ ਪਹਿਲਾਂ ਲਗਭਗ ਪੰਜਾਹ ਹਜ਼ਾਰ ਦੇ ਕੁਇੰਟਲ ਦੀ ਐਵਰੇਜ ਵੀ ਰਹੀ ਹੈ, ਜਿਹੜਾ Fazilka ਦੇ ਪੰਜਾਹ ਹਜ਼ਾਰ ਕੁਇੰਟਲ ਦੇ ਵਿੱਚ ਵੀ ਜਿਹੜਾ Fazilka ਦੇ ਵਿੱਚ ਬਾਸਮਤੀ ਵਗੈਰਾ ਵਿਕ ਰਿਹਾ ਸੀਗਾ ਜੀ। ਇਹ ਹੋ ਸਕਦਾ ਸਰ ਜੇ ਕੋਈ ਜ਼ਿਮੀਂਦਾਰ ਕੋਈ ਕੋਈ ਦੋ ਚਾਰ ਜਾਂ ਇੱਕ ਦਿਨ ਦੋ ਦਿਨ ਦਾ ਰਹਿ ਗਿਆ, ਉਹਨੂੰ ਕੁਛ ਇਹ ਪ੍ਰੋਬਲਮ ਹੋ ਸਕਦੀ ਕਿ ਜਿਹੜੀ ਪ੍ਰਾਈਵੇਟ ਪਰਚੇਜ ਹੈ, ਮਤਲਬ ਜਿਹੜੀ ਬਾਸਮਤੀ ਪਰਚੇਜ ਹੈ, ਪ੍ਰਾਈਵੇਟ ਸੈਲਰ ਵੱਲੋਂ ਉਹਨਾਂ ਨੂੰ ਕੀਤੀ ਜਾਣੀ ਹੁੰਦੀ ਹੈ ਜੀ। ਉਹਨਾਂ ਦੀ ਸਪੈਸੀਫਿਕੇਸ਼ਨਾਂ ਕੁਛ ਹੁੰਦੀਆਂ, ਮੰਨ ਲਓ ਜਿਵੇਂ ਮੋਇਸਚਰ ਦੀ ਕਈ ਵਾਰੀ ਪ੍ਰੋਬਲਮ ਆ ਜਾਂਦੀ ਹੈ ਜਾਂ ਢੇਰੀ ਸਾਫ, ਇੱਕ ਤਾਂ ਮੰਡੀ ਦੇ ਵਿੱਚ ਰਸ਼ ਬਹੁਤ ਹੈ, ਢੇਰੀ ਸਾਫ਼ ਹੋਣ ਕਰਨ ਲੱਗੇ ਵੀ ਪ੍ਰੋਬਲਮ ਆ ਜਾਂਦੀ ਹੈ, ਜਾਂ ਮੋਇਸਚਰ, ਜ਼ਿਆਦਾਤਰ ਥੋੜ੍ਹੀ ਮੋਇਸਚਰ ਦੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਜਿਹੜੇ ਪ੍ਰਾਈਵੇਟ ਸੈਲਰ ਵਾਲੇ ਉਹਨਾਂ ਨੇ ਵੀ ਆਵਦੀ ਸਪੈਸੀਫਿਕੇਸ਼ਨ ਦੇ ਹਿਸਾਬ ਨਾਲ ਲੈਣਾ ਹੁੰਦਾ, ਤਾਂ ਕਰਕੇ ਕੁਛ ਨੂੰ ਇੱਕ ਦੋ ਬੰਦੇ ਨੂੰ ਦੇਰੀ ਹੋ ਸਕਦੀ ਹੈ। ਜੋ ਰੇਟ ਹੈ ਨਾ ਸਰ, ਤੁਸੀਂ ਵੀ ਅੰਦਰ ਸਾਡੇ ਰਜਿਸਟਰ ਵੀ ਵੇਖ ਸਕਦੇ ਹੋ, ਅਲੱਗ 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 ਤਰ੍ਹਾਂ ਦੇ ਰੇਟ ਹੁੰਦੇ ਆ, ਚੀਜ਼ ਦੇ ਮੁਤਾਬਕ ਨੇ ਜੀ। ਕਿਉਂਕਿ ਅਠਾਰਾਂ ਇਸ ਵਾਰੀ ਜਿਹੜੀ ਕੁਆਲਿਟੀ ਹੈ, ਕੁਆਲਿਟੀ ਘੱਟੋ ਘੱਟ ਚਾਰ ਜਾਂ ਤੋਂ ਤੋਂ ਪੰਜ ਜਗ੍ਹਾ ਕੁਆਲਿਟੀ ਕੁਆਲਿਟੀ ਆ ਰਹੀ ਹੈ, ਜਿਹਦਾ ਰੇਟ ਜਿਵੇਂ ਅਠਾਰਾਂ ਪਚਾਸੀ ਹੈ ਜੀ, ਗਿਆਰਾਂ ਇੱਕੀ ਹੈ, ਸਤਾਰਾਂ ਅਠਾਰਾਂ ਹੈ, ਅਲੱਗ-ਅਲੱਗ ਹੈ, ਉਹਨਾਂ ਦੇ ਰੇਟ ਵੀ ਅਲੱਗ-ਅਲੱਗ ਹੈ। ਇਸ ਕਰਕੇ ਜਿਹੜਾ ਨਾ ਜੀ ਥੋੜ੍ਹਾ ਜਿਹਾ ਬੋਲੀ ਦਾ ਜਿਹੜਾ ਤੁਸੀਂ ਕਹਿ ਰਹੇ ਹੋ, ਬੋਲੀ ਦਾ ਮਾਰਨਿੰਗ ਸਾਰੇ ਦਸ ਵਜੇ ਤੋਂ ਲੈ ਕੇ ਦਸ ਸਾਢੇ ਦਸ ਵਜੇ ਸਾਡੀ ਬੋਲੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਸਾਡੇ ਮੁੰਡਾ ਜਿਹੜਾ ਹੈਗਾ ਰੂਟੀਨ ਸਾਡੇ ਬੋਲੀ ਦੇ ਨਾਲ ਵੀ ਜਾਂਦਾ ਪਿਆ। ਦੇਖੋ ਜੀ, ਅਸੀਂ ਸਵੇਰੇ ਬੋਲੀ ਖੁੱਲ੍ਹੀ ਕਰਵਾਦੇ ਹਾਂ। ਕਈ ਵਾਰੀ ਇਹ ਹੁੰਦਾ ਜਿਵੇਂ ਤੁਸੀਂ ਕਹਿ ਰਹੇ ਹੋ, ਕੋਈ ਬਾਅਦ ਦੁਪਹਿਰ ਕੋਈ ਜ਼ਿਮੀਂਦਾਰ ਦੀ ਫਸਲ ਆ ਜਾਂਦੀ ਹੈ ਜਾਂ ਕੋਈ ਸ਼ਾਮ ਵੇਲੇ ਆਉਂਦੀ ਹੈ, ਕਿ ਕਿਸੇ ਨੂੰ ਕੋਈ ਐਮਰਜੈਂਸੀ ਤੇ ਕੋਈ ਆੜ੍ਹਤੀਆ ਆਪਣੇ ਲੈਵਲ ਤੇ ਵੀ ਮਤਲਬ ਕੋਈ ਉਹਨਾਂ ਨੂੰ ਬੁਲਾ ਲੈਂਦੇ, ਸ਼ੈਲਰਾਂ ਨੂੰ ਬੁਲਾ ਕੇ ਵੀ ਬੋਲੀ ਕਰਵਾ ਲੈਂਦੇ ਆ, ਉਹ ਸਾਨੂੰ ਨੋਟ ਕਰਵਾਉਂਦੇ ਆ ਜੀ। ਨਾਲ ਦੀ ਮੰਡੀਆਂ ਦੀ ਵੀ ਹੈਗੀ ਨੇ, ਤੁਸੀਂ ਕੰਪੈਰੀਜ਼ਨ ਕਰ ਸਕਦੇ ਹੋ ਜੀ। ਇਹਦੇ 'ਚ ਹੁੰਦਾ ਜੀ ਪੂਲ, ਜੇਕਰ ਪੂਲ ਹੋਵੇ ਤਾਂ ਫਿਰ ਬੋਲੀ ਨਹੀਂ ਹੁੰਦੀ ਜੀ। ਜੇ ਆਪਾਂ ਜੇ ਪੂਲ ਦੀ ਗੱਲ ਕਰੀਏ, ਬੋਲੀ ਨਹੀਂ ਹੁੰਦੀ, ਇੱਕ ਰੇਟ ਹੀ ਹੁੰਦਾ ਹੈ। ਪੂਲ ਵਾਲੀ ਕੋਈ ਗੱਲ ਨਹੀਂ ਹੈ ਜੀ, ਬੋਲੀ ਹੁੰਦੀ ਹੈ, ਬੋਲੀ ਦੇ ਅਲੱਗ-ਅਲੱਗ ਰੇਟ ਹੈ ਜੀ। ਜ਼ਿਮੀਂਦਾਰ ਨੂੰ ਪੁੱਛ ਕੇ ਹੀ ਮਤਲਬ ਕਿ ਜ਼ਿਮੀਂਦਾਰ ਵੇਚਦਾ। ਹੁਣ ਤੁਸੀਂ ਦੇਖੋ ਜੀ, ਪਿਛਲੇ ਸਾਲ ਲਗਭਗ ਬਾਰਾਂ ਲੱਖ ਕੁਇੰਟਲ ਦੀ Fazilka ਆਮਦਨ ਆਮਦਨ ਸੀਗੀ ਜੀ, ਬਾਰਾਂ ਲੱਖ ਕੁਇੰਟਲ ਦੀ ਜੀ, ਜਿਹਦੇ ਵਿੱਚੋਂ ਸੱਠ ਤੋਂ ਮਤਲਬ ਕਿ ਕਰੀਬ ਕਰੀਬ ਸੱਠ ਪਰਸੈਂਟ ਮਾਲ ਜਿਹੜਾ ਹੈਗਾ ਨਾ ਜੀ, ਬਾਸਮਤੀ ਵੀ ਵਿਕ ਚੁੱਕਿਆ ਸੀ ਇਸ ਟਾਈਮ। ਜੇਕਰ ਪੂਲ ਦੀ ਗੱਲ ਹੋਵੇ ਫਿਰ ਸਰ ਇੰਨਾ ਵਿਕਦਾ ਵੀ ਨਹੀਂ ਨਾ ਜੀ, ਆਪਣੀ ਮਰਜ਼ੀ ਨਾਲ। ਹੁਣ ਦੇਖੋ, ਬਾਸਮਤੀ ਜਿਹੜਾ ਜੀ ਮਤਲਬ ਸੈਂਤੀ ਸੌ ਰੁਪਏ ਤੋਂ ਲੈ ਕੇ ਉਨਤਾਲੀ ਸੌ ਰੁਪਏ ਤੱਕ ਵਿਕਿਆ ਤੇ ਉਨਤਾਲੀ ਸੌ ਪੈਂਤੀ ਰੁਪਏ ਤੱਕ ਜਾਂ ਪੱਚੀ ਰੁਪਏ ਤੱਕ ਅੱਜ ਵਿਕਿਆ। ਕਿਉਂਕਿ ਦੇਖੋ, ਇੱਕ ਰੇਟ ਢੇਰੀ ਵਿਕਦੀ ਵੀ ਉਨਤਾਲੀ ਸੌ ਪੱਚੀ ਰੁਪਏ, ਉਹੀ ਕਹਿ ਰਿਹਾ ਇੱਕ ਰੇਟ ਘੱਟ, ਲੇਕਿਨ ਉਹਦੇ 'ਚ ਕੋਈ ਕਮੀ ਹੋਣੀ ਕਿ ਕਮੀ ਹੋਏਗੀ ਤਾਂ ਹੀ ਰੇਟ ਘੱਟ ਲੱਗਦਾ ਹੈ ਜੀ। ਸਰ, ਤੁਸੀਂ ਦੇਖੋ, ਤੁਹਾਡੇ ਮਾਧਿਅਮ ਰਾਹੀਂ ਤੁਸੀਂ ਸਾਨੂੰ ਦੇਖੋ ਕੁਝ ਦੱਸਿਆ, ਜਿਹੜੀ ਗੱਲਾਂ ਦੱਸੀਆਂ, ਜਿੱਥੇ ਸਾਨੂੰ ਹੋਏਗਾ ਅਸੀਂ ਸ਼ੈਲਰਾਂ ਨੂੰ, ਜੇਕਰ ਤੁਸੀਂ ਜਿਵੇਂ ਤੁਸੀਂ ਪੂਲ ਦੀ ਗੱਲ ਕਰਦੇ ਹੋ ਜਾਂ ਤੁਸੀਂ ਬੋਲੀ ਦੀ ਗੱਲ ਕਰਦੇ ਹੋ, ਉਸ ਬੇਸ ਤੇ ਅਸੀਂ ਸਵੇਰੇ ਮਤਲਬ ਸਵੇਰੇ ਮੀਟਿੰਗ ਕਰਕੇ ਸੈਕਟਰੀ ਸਾਹਿਬ ਦੇ ਧਿਆਨ ਲਿਆ ਦਾਂਗੇ। ਆੜ੍ਹਤੀਆਂ ਨਾਲ ਸ਼ੈਲਰ ਨਾਲ ਮੀਟਿੰਗ ਕਰਕੇ ਕੋਈ ਇਹੋ ਜਿਹੀ ਗੱਲ ਨਾ ਹੋਵੇ ਜਿਹਦੇ ਜ਼ਿਮੀਂਦਾਰ ਦਾ ਨੁਕਸਾਨ ਹੋਵੇ, ਪ੍ਰੋਪਰ ਬੋਲੀ ਸ਼ੁਰੂ ਕਰਵਾਵਾਂਗੇ। ਜਿਹੜਾ ਬੋਲੀ ਨਹੀਂ ਕਰੇਗਾ, ਉਹਨੂੰ ਬਕਾਇਦਾ ਨੋਟਿਸ ਵੀ ਦਿੱਤਾ ਜਾਊਗਾ ਜੀ।